ਪਾਜੀ ਮੈਂ ਮਾਨਤ ਮਸੀਹ ਮਨ ਮੇਰਾ ਬੇਟਾ ਵਾ ਢਾਗੋਂ 8:30 ਵਜੇ ਕਿਸੇ ਮੁੰਡੇ ਨੇ ਫੋਨ ਕੀਤਾ ਵਾ ਘਰੋਂ ਮੰਗਾਇਆ ਵਾ ਠੀਕ ਆ ਮੁੜ ਕੇ ਘਰ ਨਹੀਂ ਵੜਿਆ ਮੁੰਡਾ ਠੀਕ ਨਾ ਦੂਜੇ ਦਿਨ 8:30 ਵਜੇ ਹਸਪਤਾਲੋਂ ਫੋਟੋ ਪਈਆ ਗਰੁੱਪ ਦੇ ਵਿੱਚ ਮੇਰੇ ਮੁੰਡੇ ਨੂੰ ਫੋਟੋ ਮਿਲੀ ਆ ਉਹਨਾਂ ਨੇ ਕਾਰਵਾਈ ਕੀਤੀ ਆ ਮੈਨੂੰ ਘਰੋਂ ਫੋਨ 10 ਵਜੇ ਗਿਆਪ ਆ ਠੀਕ ਆ ਪਾਜੀ ਮੈਂ ਉੱਥੋਂ ਆਇਆ ਵਾਂ ਜਫਰ ਵੱਲੋਂ ਮਲੀਆਂ ਤੋਂ ਠੀਕ ਆ ਮੈਂ ਤੇਵੜੀ ਪੋਲ ਤੇ ਆਇਆ ਮੈਨੂੰ ਛੋਟੇ ਮੁੰਡੇ ਨੇ ਫੋਨ ਕੀਤਾ ਵੀ ਡੈਡੀ ਕਿੱਥੇ ਆ ਮੈਂ ਆ ਮੈਂ ਪੁੱਤ ਐ ਹੁਣੇ ਪੋਲ ਤੇ ਵਿੜੀ ਆਂ ਕਹਿੰਦਾ ਤੂੰ ਘਰ ਨਹੀਂ ਜਾਣਾ ਇਧਰ ਨੂੰ ਆ ਜਾ ਮੁੰਡੇ ਦਾ ਪਤਾ ਲੱਗ ਗਿਆ ਵੀਰ ਦਾ ਪਤਾ ਲੱਗ ਗਿਆ ਮੈਂ ਗਰਦਾਸਪੁਰ ਨੂੰ ਮੁੜ ਗਿਆ ਮੈਂ ਇਹ ਗਾੜੀ ਮੈਨੂੰ ਟੱਕਰ ਕੇ ਦੋਵੇਂ ਅਸੀਂ ਤਿੰਨੇ ਜਾਣੇ ਜਾਣਦੇ ਸਕੂਟੀ ਤੇ ਇਹ ਉੱਥੇ ਮੈਨੂੰ ਮਿਲ ਗਏ ਮੁੜ ਕੇ ਇਹ ਮੈਨੂੰ ਕਹਿਣ ਲਿਆ ਮੈਂ ਇੱਕ ਆਕੇ ਨੂੰ ਪੁੱਛਣ ਪੁੱਤ ਕਿੱਥੇ ਆ ਵੀਰ ਕਿੱਥੇ ਆ ਵੀਰ ਕਹਿੰਦਾ ਆ ਜਾ ਇਹ ਨੇ ਮੈਨੂੰ ਅੱਗੇ ਜਾ ਕੇ ਥੋੜਾ ਜਿਹਾ ਘਰਾਲੇ ਵਾਲੇ ਮੋੜ ਤੇ ਕਹਿੰਦਾ ਡੈਡੀ ਉਹ ਅੰਮ੍ਰਿਤਸਰ ਚਲ ਕੇ ਪਹੁੰਚ ਜਾ ਮੈਂ ਠੀਕ ਆ ਇਹਨੇ ਫੇਰ ਮੈਨੂੰ ਫੋਟੋ ਦਸੀ ਮੇਰੇ ਗੱਛ ਪੈ ਗਈ ਠੀਕ ਆ ਬਾਕੀਆ ਬੇਟਾ ਜਿਹੜਾ ਨਾ ਮੇਰਾ ਬੇਟਾ ਕਿਤੇ ਬਾਹਰ ਨਹੀਂ ਗਿਆ ਕਿਤੇ ਨਹੀਂ ਗਿਆ ਘਰੋਂ ਗਵਾਹ ਕੀਤਾ ਗਿਆ ਵਾ ਠੀਕ ਆ ਮੈਨੂੰ ਇਨਸਾਫ ਚਾਹੀਦਾ ਪਾਜੀ ਮੇਰੀ ਕੋਈ ਸੁਣਦਾ ਗੈਂਦਾ ਨਹੀਂ ਹਾਂਜੀ ਪਰ ਪੁਲਿਸ ਧਾਰੀ ਵਾਲ ਵੀ ਦੇਤੀ ਆ ਪਰਾਂੇ ਛੱਲੇ ਵੀ ਦੇਤੀ ਕੋਈ ਕਾਰਵਾਈ ਨਹੀਂ ਸੁਣਦੀ ਮੇਰੀ ਠੀਕ ਆ ਹੁਣ ਧਾਰੀ ਵਾਲ ਗਏ ਆ ਕੱਲ ਉਹ ਕਹਿੰਦੀ 171 ਦਾ ਪਰਚਾ ਕਰ ਲੋ ਮੈਂ 171 ਬਣਾ ਕੇ ਕੀ ਕਰਾਂਗਾ ਉਹ ਨਾ ਐਕਸੀਡੈਂਟ ਚ ਪੈਂਡਿਆ ਨਾ ਕਤਲ ਚ ਪੈਂਡਿਆ ਮੈਂ ਦੱਸੋ ਜੇ ਉਹ ਕਾਨੂੰਨ ਮਾਈ ਮਾੜਾ ਮੋਟਾ ਜਾਣਦੇ ਭਾਜੀ ਕਾਨੂੰਨ ਇੰਨੇ ਗਰੀਬ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਹਾਂਜੀ ਮੇਰਾ ਬੇਟਾ ਜਿਹੜਾ ਕਤਲ ਕੀਤਾ ਗਿਆ ਬਿਲਕੁਲ ਦਾ ਵੱਡਾ ਭਰਾ ਸੀ ਮੇਰ ਤੋਂ ਠੀਕ ਹੈ ਭਾਜੀ ਮੈਨੂੰ ਨਾ ਸਵੇਰੇ ਪਲਦਾਤਾ ਹੀ ਫੋਨ ਲਾਇਆ ਤੇ ਕੰਧਰ ਮੈਂ 10 ਮਿੰਟ ਤੱਕ ਆ ਗਿਆ ਘਰ ਭਾਜੀ ਮੇਰਾ ਭਰਾ ਘਰ ਨਹੀਂ ਆਇਆ ਠੀਕ ਹੈ ਮੈਂ ਉਸ ਤੋਂ ਬਾਅਦ ਹੀ ਸਾਨੂੰ ਨਾ ਸਵੇਰੇ ਪਤਾ ਲੱਗਾ ਕਿ ਕੋਈ ਫੋਟੋ ਆਈ ਗਰੁੱਪ ਚ ਗਰੁੱਪ ਤੋਂ ਮੈਨੂੰ ਫੋਟੋ ਲੱਗੀ ਕਹਿੰਦੇ ਬੱਬੜੀ ਹਸਪੀਟਲ ਚਲ ਜਾ ਮੈਂ ਜਿੱਦ ਨੂੰ ਬੱਬੜੀ ਪੁੱਜਾ ਮੇਰਾ ਭਰਾ ਨੂੰ ਨਾਂ ਅੰਬਰਸੜ ਤੇ ਰੈਫਰ ਕਰਾ ਦਿੱਤਾ ਜਿੱਦ ਨੂੰ ਆਈ ਅੰਬਰਸੜ ਗਏ ਅੰਬਰਸੜ ਆ ਲੈਣੇ ਜਵਾਬ ਦੇਤਾ ਹੀ ਪ੍ਰਾਈਵੇਟ ਕਰਤਾ ਪ੍ਰਾਈਵੇਟ ਤੋਂ ਬਾਅਦ 6 ਵਜੇ ਮੇਰੇ ਭਰਾ ਦੀ ਦੱਤ ਹੋ ਗਈ ਠੀਕ ਹੈ ਭਾਜੀ ਅਈ ਕਾਰ ਲਿਆਂਦਾ ਕਰੋ ਬਾਅਦ ਇਹ ਬੱਬੜੀ ਹਸਪੀਟਲ ਫਿਰ ਪੋਸਟਮਾਨ ਲਈ ਭੇਜ ਦਿੱਤੀ ਯਾਰ ਠੀਕ ਹੈ ਪਰ ਕੱਲ ਹੀ ਧਾਰੀ ਆ ਲਗੇ ਧਾਰੀ ਵਾਲੇ ਸਾਡੀ ਸੁਣਾਈ ਨਹੀਂ ਹੁੰਦੀ ਫਿਰ ਪੁਰਾਣੇ ਸਾਲੇ ਤਾ ਤੇ 11 ਵਜੇ ਗਏ 11 ਤਰੀਕ ਦੇ ਜਿਸ ਦਿਨ ਡੈੱਡ ਬੋਲੀ ਆਈ ਉਦਨ ਹੀ ਵੇ ਗਿਆ 11 ਵਜੇ ਰਿਪੋਰਟ ਲਿਖਾ ਕੇ 11 ਵਜੇ ਤੱਕ ਅੱਜ ਤੱਕ ਸੁਣਾਈ ਨਹੀਂ ਹੁੰਦੀ ਸਾਡੀ ਪਰਾਨੇ ਕੋਈ ਮੁਲਾਜ਼ਮ ਨਹੀਂ ਘਰ ਆਉਂਦੇ ਕੋਈ ਮੁਲਾਜ਼ਮ ਨਹੀਂ ਘਰ ਆਉਂਦੇ ਕੋਈ ਕੁਝ ਨਹੀਂ ਹੁੰਦਾ ਪਤਾ ਕੀ ਲੱਗਾ ਪਤਾ ਭਾਜੀ ਅਜੇ ਕੋਈ ਪਤਾ ਨਹੀਂ ਲੱਗਨ ਦ ਨਾ ਐਦਾ ਕੋਈ ਸੀ ਨਹੀਂ ਆਨੇ ਸਾਨੂੰ ਦੱਸਣ ਦਿਆ ਨਹੀਂ ਕੋਈ ਕਿਦਾਂ ਹੋਇਆ ਕਿਦਾਂ ਨਹੀਂ ਆ ਕੇ ਦਣੀ ਕੋਈ ਲੜਾਈ ਝਗੜੇ ਵਾਲਾ ਸਾਡੇ ਨਾਲ ਕੇਸ ਹੀ ਨਹੀਂ ਕਿ ਨਾ ਦੁਸ਼ਮਣੀ ਨੇ ਕੇ ਕਿ ਪਿਆਰ ਨਹੀਂ ਕਦੀ ਕੇ ਪਾਜੀ ਸਾਨੂੰ ਪਤਾ ਤੇ ਲੱਗੇ ਹੁਣ ਆਪਣੇ ਮਨੋਂ ਹੀ ਬਣਾਇਆ ਇਹਨਾਂ ਨੇ ਆਪਣੇ ਮਨੋਂ ਬਣਾਇਆ ਵਾ ਤੇ ਸਾਡਾ ਕੋਈ ਦੋਲ ਹੀ ਨਹੀਂ ਇਦਾਂ ਦਾ ਸਕੂਟਰ ਤੇ ਗਿਆ ਸੀ ਸਕੂਟਰ ਤੇ ਥਾਣੇ ਲਗਾਵਾ ਜਾ ਕੇ ਚੈੱਕ ਕਰ ਲੋ ਤੇ ਰਗੜ ਵੀ ਨਹੀਂ ਲੱਗੀ ਸਕੂਟਰ ਨੂੰ ਲਿਆ ਟੁੱਟੀ ਬਾਦ ਸਕੂਟਰ ਦੇ ਉਰ ਕੁੱਖ ਨਹੀਂ ਹੋਇਆ ਕਿੱਡੇ ਨਿਸ਼ਾਨ ਪਏ ਦਾ ਸਕੂਟਰ ਤੇ ਮੈਂ ਖੁਦ ਵੇਖਿਆ ਪਾਜੀ ਇਹ ਕਤਲ ਕੇਸ ਹੋਇਆ ਬਰਾ ਮੇਰੇ ਦਾ ਕੋਈ ਸ਼ੱਕ ਹਾਂਜੀ ਸ਼ੱਕ ਹੀ ਹੈਗਾ ਵੇ ਸ਼ੱਕ ਪਾਜੀ ਇੱਕ ਪਿੰਡ ਦਾ ਮੁੰਡਾ ਜਿਹਨੂੰ ਫੋਨ ਕਰਕੇ ਛੱਡਿਆ ਇੱਕ ਬਾੜੂ ਆ ਪਾਜੀ ਜਿਹੜਾ ਧਮਕੀ ਦਿੱਤੀ ਸੀ ਨੇ ਦੋ ਮੁੰਡੇ ਆ ਬਸ ਪਤਾ ਪਤਾ ਭਾਈ ਕੋਣ ਇੱਕ ਤੇ ਪਿੰਡੋ ਜੀ ਮੁੰਡਾ ਭਾਈ ਹਾਂਜੀ ਤੇ ਇੱਕ ਬਾਰ ਉਹ ਜਿਹੜਾ ਉਹਦਾ ਵੀ ਸਾਨੂੰ ਪਤਾ ਉਹ ਕਿਹੜਾ ਚਾਵੇ ਦਾ ਵਾ ਉਹਦਾ ਵੀ ਪਤਾ ਸਾਨੂੰ ਪਰ ਉਹ ਕੋਈ ਨਹੀਂ ਕਿਹੇ ਨਾ ਨਹੀਂ ਆ ਮੁੰਡਾ ਤੇ ਸਾਡਾ ਚੰਗਾ ਭਲਾ ਕੋਈ ਵਿਆਹ ਨਹੀਂ ਹੁੰਦਾ ਕਿਹੇ ਨਾ ਸਾਡੇ ਪਿੰਡੋ ਇਕੱਠੇ ਰਹੇ ਜੀ ਗੱਲ ਬਾਤ ਵੀ ਨਹੀਂ ਭਾਈ 11 ਤਰੀਕ ਰਾਤ 8 ਵਜੇ ਫੋਨ ਆਇਆ ਉਹਨੂੰ ਠੀਕ ਅਗਲੇ ਦਿਨ ਸਾਨੂੰ ਪਤਾ ਲੱਗਾ ਕੋਈ 9:30 ਵਜੇ ਠੀਕ ਹੈ 12 ਤਰੀਕ ਨੂੰ 9 ਵਜੇ ਪਤਾ ਲੱਗਾ ਤੇ ਤੇਰਾ ਭਰਾ ਉੱਥੇ ਹਸਪੀਟਲ ਦਾਖਲ ਪਿਆ ਉਹਨੂੰ ਵੇਖ ਲੈ ਜਾ ਲੱਗਦਾ ਕੱਪੜਿਆਂ ਤੋਂ ਠੀਕ ਹੈ ਲੋਕੀ ਕਹਿੰਦੇ ਐਕਸੀਡੈਂਟ ਹੋਇਆ ਹੈ ਐਕਸੀਡੈਂਟ ਨਹੀਂ ਮੰਨਦੇ ਜਿੱਦਾਂ ਸਾਡੇ ਕੋਲ ਕੱਪੜੇ ਆਏ ਨਾ ਕੱਪੜਿਆਂ ਤੇ ਇਹ ਆ ਕਿਰਚਾ ਮਾਰੀਆਂ ਤੇ ਛਿਰਚੇ ਠੀਕ ਜੀ ਸਾਨੂੰ ਇਹ ਹੀ ਕਤਲ ਹੋਇਆ ਬਪੜਾ ਮੇਰੇ ਦਾ ਜਸਵੰਤ ਸਿੰਘ ਨਿਸ਼ਾਰੇ ਬਾਦਰ ਦਾ ਹੈਗਾ ਰਹਿਣ ਵਾਲਾ ਥਾਣਾ ਚਾਲੇ ਦਾ ਤੇ ਅਸੀਂ ਐਫ ਆਈ ਆਰ ਜਿਹੜੀ ਦਰਜ ਕਰ ਦਿੱਤੀ ਹੈਗੀ ਉਹਦੇ ਜਦੋਂ ਰਾਤ ਦੇ ਟਾਈਮ 11 ਤਰੀਕ ਨੂੰ ਉਹਦਾ ਐਕਸੀਡੈਂਟ ਹੋਇਆ ਸੀ ਸਾਡੇ ਹਾਈਵੇ ਵਾਲਿਆਂ ਨੇ ਐ ਐਂਬੂਲੈਂਸ ਭਗਾ ਕੇ ਉਹਨੂੰ ਹਸਪੀਟਲ ਪਹੁੰਚਵਾਤਾ ਉਸੇ ਵੇਲੇ ਉਸ ਤੋਂ ਬਾਅਦ ਉਹਨੂੰ ਰੈਫਰ ਕਰਤਾ ਅਮਰਸਰ ਜਿਹੜੀ ਕਿ ਉਹਦੀ ਸਿਰ ਚ ਸੱਟ ਲੱਗਣ ਦੇ ਨਾਲ ਉਹਦੀ ਜਿਹੜੀ ਡੈਥ ਹੋਈ ਆ ਤੇ ਅਸੀਂ ਉਹਦਾ ਕੇਸ ਰਜਿਸਟਰ ਕਰਤਾ ਹੈਗਾ ਲੇਕਿਨ ਉਹ ਕਹਿ ਰਹੇ ਹੈਗੇ ਕੋਈ ਸਾਨੂੰ ਸ਼ੱਕ ਆ ਕਿਸੇ ਦੇ ਪਰ ਅਸੀਂ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ ਤੇ ਜੋ ਉਹਦੇ ਸਾਹਮਣੇ ਆਏਗਾ ਤੇ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ ਚ ਜਾਂਦੀ ਜਾਊਗੀ